ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-82। ਆਓ ਸੁਣਦੇ ਹਾਂ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਪੰਚਮ ਪਾਤਸ਼ਾਹ ਸਾਡੇ ਮਨੁੱਖਾਂ ਦੀ ਮਨ ਦੀ ਅਵਸਥਾ ਦਾ ਬਿਰਤਾਂਤ ਕਰ ਰਹੇ ਹਨ, ਸਮਝਾ ਰਹੇ ਹਨ, ਸਾਨੂੰ ਸਮਾਜ ਦਾ ਸੱਚ ਦੱਸ ਰਹੇ ਹਨ। ਜੇ ਪ੍ਰਭੂ ਸਾਨੂੰ ਵਿਸਰ ਜਾਵੇ ਤਾਂ ਸਾਡੇ ਮਨ ਦੀ ਅਵਸਥਾ ਇਹ ਹੁੰਦੀ ਹੈ ਕਿ ਸਾਨੂੰ ਹਰ ਕੋਈ ਆਪਣਾ ਵੈਰੀ ਦਿਸਦਾ ਹੈ। ਜੇ ਪ੍ਰਭੂ ਸਾਡੇ ਚਿੱਤ ਵਿੱਚ ਵਸ ਜਾਵੇ ਤਾਂ ਸਾਨੂੰ ਸਮਾਜ ਵਿੱਚ ਆਦਰ ਸਤਿਕਾਰ ਮਿਲਦਾ ਹੈ। ਆਓ ਇਸ ਮਹਾਨ ਵਾਕ ਦੀ ਮਹਾਨਤਾ ਨੂੰ ਵਿਚਾਰਦੇ ਹਾਂ ਤੇ ਆਪ ਜੀ ਜ਼ਰੂਰ ਸੁਣਨਾ ਜੀ। ਸੰਸਾਰ ਦੀ ਕੌੜੀ ਸੱਚਾਈ ਤੁਹਾਡੇ ਸਾਹਮਣੇ ਆ ਜਾਵੇਗੀ। 400 ਸਾਲ ਪਹਿਲਾਂ ਦੀ ਸਮਾਜਿਕ ਤੇ ਮਨ ਦੀ ਅਵਸਥਾ ਇਸ ਤਰ੍ਹਾਂ ਹੀ ਸੀ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਲਿਖਿਆ ਹੈ। ਪਰ ਅੱਜ ਦੇ ਮੁਕਾਬਲੇ 'ਚ ਪਰਸੈਂਟੇਜ ਬਹੁਤ ਘੱਟ ਸੀ। ਇਹ ਅੱਜ ਵੀ ਲਾਗੂ ਹੁੰਦਾ ਹੈ ਤੇ ਕੱਲ੍ਹ ਵੀ ਹੋਵੇਗਾ। ਅੱਜ ਆਮ ਤੌਰ 'ਤੇ ਬਹੁਤਾਤ ਵਿੱਚ ਲੋਕਾਂ ਨੂੰ ਪ੍ਰਭੂ ਵਿਸਰਿਆ ਪਿਆ ਹੈ। ਪ੍ਰਭੂ ਤੋਂ ਭਾਵ ਸੱਚ, ਸੱਚਾਈ, ਗੁਣ, ਉੱਚਾ ਆਚਰਣ। ਭਾਰੀ ਮਹਿੰਗਾਈ ਦੇ ਕਾਰਨ ਲੋਕਾਂ ਨੂੰ ਆਪਣੀ ਸਰਵਾਈਵਲ ਭਾਵ ਹੋਂਦ ਬਰਕਰਾਰ ਰੱਖਣ ਲਈ, ਜ਼ਿੰਦਗੀ ਜਿਊਣ ਲਈ ਪੈਸੇ ਦੀ ਜ਼ਰੂਰਤ ਕਿਸੇ ਵੀ ਤਰ੍ਹਾਂ ਪੂਰੀ ਹੋਵੇ, ਇਮਾਨਦਾਰੀ ਨਾਲ ਜਾਂ ਝੂਠ ਬੋਲ ਕੇ ਜਾਂ ਦੂਸਰੇ ਦਾ ਹੱਕ ਖੋਹ ਕੇ, ਜਿਵੇਂ ਵੀ ਹੋਵੇ ਲੋਕਾਂ ਨੂੰ ਕਰਨੀ ਪੈਂਦੀ ਹੈ। ਕਿਉਂਕਿ ਸਮਾਜ ਦੇ ਕਾਨੂੰਨ ਬਹੁਤੇ ਚੰਗੇ ਨਹੀਂ ਹਨ। ਲੋਕਾਂ ਨੂੰ ਜੱਦੋ-ਜਹਿਦ ਕਰਨੀ ਪੈਂਦੀ ਹੈ ਤੇ ਰੋਟੀ ਰੋਜ਼ੀ ਤੇ ਬੁਨਿਆਦੀ ਲੋੜਾਂ ਦੀ ਖਾਤਰ ਆਮ ਆਦਮੀ ਰੁੱਝਿਆ ਰਹਿੰਦਾ ਹੈ। ਉਸ ਨੂੰ ਇਸ ਤਰ੍ਹਾਂ ਰੱਬ ਯਾਦ ਨਹੀਂ ਆਉਂਦਾ। ਉਸ ਕੋਲ ਸਮਾਂ ਵੀ ਨਹੀਂ ਹੁੰਦਾ ਕਿ ਉਹ ਧਰਮ ਨਾਲ ਚੰਗੀ ਤਰ੍ਹਾਂ ਜੁੜ ਸਕੇ ਜਾਂ ਚੰਗੀਆਂ ਕਿਤਾਬਾਂ ਪੜ੍ਹ ਸਕੇ ਜਾਂ ਸਿਸਟਮ ਨੂੰ ਸੁਧਾਰ ਸਕੇ। ਬਸ ਹਰ ਵਕਤ ਰੋਟੀ ਦੇ ਲਾਲੇ ਹੀ ਪਏ ਰਹਿੰਦੇ ਹਨ। ਥੋੜ੍ਹੇ ਹੀ ਅਮੀਰ ਆਦਮੀ ਜ਼ਿਆਦਾ ਧਨ ਬੇਈਮਾਨੀ ਦੁਆਰਾ, ਦੂਸਰੇ ਦਾ ਹੱਕ ਖੋਹ ਕੇ ਵਾਧੂ ਕਮਾ ਲੈਂਦੇ ਹਨ।
ਮਨ ਦੀ ਅਵਸਥਾ ਨਾ ਆਮ ਆਦਮੀ ਦੀ ਸੁਖੀ ਹੁੰਦੀ ਹੈ, ਨਾ ਬੇਈਮਾਨ ਅਮੀਰ ਬੰਦਿਆਂ ਦੀ। ਦੋਵੇਂ ਹੀ ਮਾਨਸਿਕ ਦ੍ਰਿਸ਼ਟੀ ਤੋਂ ਕੰਗਾਲ ਹੁੰਦੇ ਹਨ। ਰੱਬ ਚੇਤੇ ਨਹੀਂ ਹੁੰਦਾ। ਬਸ ਇੱਕ ਸਰਵਾਈਵਲ ਦਾ ਚੱਕਰ ਹੁੰਦਾ ਹੈ, ਦੂਜੇ ਨੂੰ ਧਨ ਦੇ ਢੇਰ ਲਾਉਣ ਦਾ। ਇਹਨਾਂ ਦੋਨਾਂ ਅਵਸਥਾਵਾਂ ਵਿੱਚ ਆਮ ਆਦਮੀ ਤੇ ਧਨਾਢ ਆਦਮੀ ਦੋਵੇਂ ਹੀ ਮਾਨਸਿਕ ਤੌਰ 'ਤੇ ਬਿਮਾਰ ਹਨ। ਉਹਨਾਂ ਨੂੰ ਈਸ਼ਵਰ ਯਾਦ ਨਹੀਂ ਹੈ, ਸੱਚ ਤੋਂ ਦੂਰ ਹਨ। ਤਾਂ ਹੀ ਤੇ ਹਸਪਤਾਲ ਭਰੇ ਪਏ ਹਨ ਜਾਂ ਪਾਗਲਖਾਨਿਆਂ ਦੀ ਗਿਣਤੀ ਵੀ ਵਧ ਗਈ ਹੈ। ਹਸਪਤਾਲ ਢੇਰਾਂ ਦੇ ਢੇਰ ਮਰੀਜ਼ਾਂ ਨਾਲ ਭਰੇ ਪਏ ਹਨ। ਬਦਲੇ ਦੀ ਭਾਵਨਾ ਤੇ ਵੱਡੀ ਮਾਨਸਿਕ ਰੋਗਤਾ ਨਾਲ ਭਰੀ ਇੱਕ ਨਵੀਂ ਲਹਿਰ ਸ਼ੁਰੂ ਹੋਈ ਹੈ, ਜਿਸ ਨੂੰ ਗੈਂਗਸਟਰ ਕਹਿੰਦੇ ਹਨ। 400 ਸਾਲ ਪਹਿਲਾਂ ਦੀ ਪਰਸੈਂਟੇਜ ਕੱਢੀਏ ਤਾਂ ਉਸ ਤੋਂ 1000 ਗੁਣਾ ਜ਼ਿਆਦਾ ਲੋਕ ਬਿਮਾਰ ਤੇ ਬੇਈਮਾਨ ਹਨ। ਮਾਨਸਿਕ ਅਵਸਥਾ ਚਿੰਤਾ ਭਰਪੂਰ ਹੈ। ਚਿੰਤਾ ਦੇ ਰੋਗੀ ਤਕਰੀਬਨ ਸਾਰੇ ਹੀ ਹਨ। 40 ਸਾਲ ਪਹਿਲੇ ਮੈਨੂੰ ਇੱਕ ਅਮਰੀਕਾ ਵਿੱਚ ਰਹਿਣ ਵਾਲੇ ਮਨੁੱਖ ਨੇ ਇਹ ਗੱਲ ਦੱਸੀ ਸੀ ਕਿ ਅਮਰੀਕਾ ਵਿੱਚ ਲੋਕ ਮਨੋ-ਚਿੰਤਾ ਰੋਗ ਨਾਲ ਬਹੁਤ ਪੀੜਤ ਹਨ। ਤਕਰੀਬਨ 6% ਲੋਕ ਇੱਕ ਸਰਵੇ ਮੁਤਾਬਕ ਦੱਸੇ ਗਏ ਹਨ। ਉਦੋਂ ਮੈਂ ਝਾਤ ਮਾਰੀ ਤਾਂ ਮੈਨੂੰ ਲੱਗਿਆ ਭਾਰਤ ਵਿੱਚ ਤਾਂ ਲੋਕ ਸਿਰਫ਼ 1% ਚਿੰਤਾ ਰੋਗ ਨਾਲ ਗ੍ਰਸਤ ਹੋਣਗੇ। ਪਰ ਅੱਜ ਨਜ਼ਰ ਮਾਰਦੇ ਹਾਂ ਤਾਂ ਇਹ ਗਿਣਤੀ ਬਹੁਤ ਹੀ ਜ਼ਿਆਦਾ, ਤਕਰੀਬਨ 30-35% ਲੋਕ ਚਿੰਤਾ ਰੋਗਾਂ ਨਾਲ ਦੁਖੀ ਹਨ। ਕਾਰਨ ਇੱਕੋ ਹੀ ਹੈ, ਸੱਚ ਤੋਂ ਦੂਰ ਹੋ ਜਾਣਾ, ਇਮਾਨਦਾਰੀ ਤੋਂ ਦੂਰ ਹੋ ਜਾਣਾ। ਗੁਰੂ ਜੀ ਦੂਜੀ ਤੁਕ ਵਿੱਚ ਲਿਖਦੇ ਹਨ, ਚੀਤ ਆਵੈ ਤਾਂ ਸੇਵਾ। ਭਾਵ ਪ੍ਰਭੂ ਚਿੱਤ ਵਿੱਚ ਆਵੇ ਤਾਂ ਸਾਡੀ ਗਿਣਤੀ ਨੇਕ ਇਨਸਾਨਾਂ ਵਿੱਚ ਹੋਣ ਲੱਗਦੀ ਹੈ। ਨੇਕ ਇਨਸਾਨ ਦਾ ਸਮਾਜ ਵਿੱਚ ਸਤਿਕਾਰ ਵੱਧ ਜਾਂਦਾ ਹੈ। ਪ੍ਰਭੂ ਚਿੱਤ ਆਉਣ ਨਾਲ ਚਿੰਤਾ ਰੋਗ ਨਹੀਂ ਹੁੰਦੇ ਜਾਂ ਘਟ ਜਾਂਦੇ ਹਨ। ਹੌਲੀ-ਹੌਲੀ ਜਿਵੇਂ-ਜਿਵੇਂ ਪ੍ਰਭੂ ਨਾਲ ਨੇੜਤਾ ਵੱਧਦੀ ਜਾਂਦੀ ਹੈ, ਚਿੰਤਾ ਖਤਮ ਹੋ ਜਾਂਦੀ ਹੈ। ਸਰੀਰਕ ਰੋਗ ਵੀ ਘਟਣੇ ਸ਼ੁਰੂ ਹੋ ਜਾਂਦੇ ਹਨ।
ਉੱਪਰ ਵਾਲੀਆਂ ਦੋਹਾਂ ਤੁਕਾਂ ਦੇ ਨਾਲ ਮਿਲਦੀਆਂ-ਜੁਲਦੀਆਂ ਸੂਹੀ ਮਹੱਲਾ ਪੰਜਵਾਂ 749 ਅੰਗ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਫਰਮਾਉਂਦੇ ਹਨ। ਤੁਧ ਚਿਤਿ ਆਏ ਮਹਾ ਅਨੰਦਾ, ਜਿਸ ਵਿਸਰੈ ਸੋ ਮਰਿ ਜਾਏ। ਭਾਵ ਜਿਸ ਮਨੁੱਖ ਨੂੰ ਪਰਮਾਤਮਾ ਯਾਦ ਹੈ, ਪਰਮਾਤਮਾ ਨਾਲ ਜੁੜਿਆ ਹੋਇਆ ਹੈ, ਉਸ ਦੇ ਚੇਤੇ ਵਿੱਚ ਹੈ, ਉਸ ਦਾ ਮਨ ਖੁਸ਼ ਰਹਿੰਦਾ ਹੈ, ਆਨੰਦ ਵਿੱਚ ਰਹਿੰਦਾ ਹੈ, ਸੁੱਖ ਹੀ ਸੁੱਖ ਉਸ ਨੂੰ ਮਿਲਦੇ ਹਨ। ਜਿਸ ਮਨੁੱਖ ਦੇ ਪ੍ਰਭੂ ਚੇਤੇ ਵਿੱਚ ਰਹਿੰਦਾ ਹੈ, ਉਹ ਮਨੁੱਖ ਪ੍ਰਭੂ ਨਾਮ ਦਾ ਸਿਮਰਨ ਭਾਵ ਗੁਰਮੰਤਰ ਵਾਹਿਗੁਰੂ ਦਾ ਸਿਮਰਨ ਕਰਦਾ ਰਹਿੰਦਾ ਹੈ। ਸਿਮਰਨ ਉਸ ਦੀ ਖੁਰਾਕ ਬਣ ਜਾਂਦੀ ਹੈ ਤੇ ਉਸ ਦੇ ਸਾਨੂੰ ਫਲ ਸੁੱਖ ਮਿਲਦੇ ਹਨ, ਸ਼ਾਂਤੀ ਮਿਲਦੀ ਹੈ, ਸਾਡੇ ਚਿਹਰੇ 'ਤੇ ਰੌਣਕ ਆ ਜਾਂਦੀ ਹੈ, ਸਾਡੇ ਸਾਰੇ ਕੰਮ ਸਹੀ ਹੋ ਜਾਂਦੇ ਹਨ, ਸਾਡੀ ਸੋਚ ਪਵਿੱਤਰ ਹੋ ਜਾਂਦੀ ਹੈ, ਆਨੰਦ ਹੀ ਆਨੰਦ ਹੋ ਜਾਂਦਾ ਹੈ। ਜਿਸ ਨੂੰ ਵੀ ਈਸ਼ਵਰ ਵਿਸਰ ਜਾਂਦਾ ਹੈ, ਉਹ ਠੋਕਰਾਂ ਹੀ ਖਾਂਦਾ ਰਹਿੰਦਾ ਹੈ, ਕਿਉਂਕਿ ਉਸਦਾ ਮਨ ਪਵਿੱਤਰ ਨਹੀਂ ਹੁੰਦਾ। ਮਨ ਵਿੱਚ ਦੁਬਿਧਾ, ਚਿੰਤਾ, ਲੜਾਈ, ਝਗੜਾ, ਲੋਕਾਂ ਨਾਲ ਨਫ਼ਰਤ, ਲੋਭ ਤੇ ਹੰਕਾਰ ਦਾ ਪ੍ਰਗਟਾਵਾ ਅਕਸਰ ਹੁੰਦਾ ਰਹਿੰਦਾ ਹੈ। ਤੇ ਅਜਿਹੇ ਮਨ ਵਾਲਾ ਮਨੁੱਖ ਕਿਵੇਂ ਸੁਖੀ ਰਹਿ ਸਕਦਾ ਹੈ? ਉਸ ਦੇ ਬਹੁਤੇ ਕਰਮ ਗਲਤ ਹੁੰਦੇ ਹਨ, ਦੁੱਖ ਦੇਣ ਵਾਲੇ ਹੁੰਦੇ ਹਨ। ਸੁੱਖ ਤਾਂ ਪਵਿੱਤਰਤਾ ਨਾਲ ਹੀ ਮਿਲਦੇ ਹਨ, ਪ੍ਰਭੂ ਸਿਮਰਨ ਨਾਲ ਮਿਲਦੇ ਹਨ। ਦੁਖੀ ਆਤਮਾ ਵਾਲਾ ਪ੍ਰਭੂ ਨੂੰ ਕਿਵੇਂ ਯਾਦ ਕਰ ਸਕਦਾ ਹੈ? ਚਿੰਤਾ ਝੋਰਿਆਂ ਵਿੱਚ ਹੀ ਪਿਆ ਰਹਿੰਦਾ ਹੈ। ਆਓ ਅਸੀਂ ਸਾਰੇ ਅੱਜ ਤੋਂ ਹੀ ਗੁਰਮੰਤਰ ਸ਼ਬਦ ਦਾ, ਵਾਹਿਗੁਰੂ ਜੀ ਦਾ ਸਿਮਰਨ ਕਰਨਾ ਸ਼ੁਰੂ ਕਰੀਏ। ਜਿਵੇਂ-ਜਿਵੇਂ ਅਸੀਂ ਸਿਮਰਨ ਕਰਦੇ ਜਾਵਾਂਗੇ, ਤਿਵੇਂ-ਤਿਵੇਂ ਸਾਡੇ ਮਨ ਨੂੰ ਸ਼ਾਂਤੀ ਮਿਲਣ ਲੱਗ ਜਾਵੇਗੀ। ਸਾਡੇ ਵਿੱਚ ਸਹਿਜ ਆ ਜਾਵੇਗਾ। ਸਹਿਜ ਅਵਸਥਾ ਵਿੱਚ ਕੀਤਾ ਕੰਮ ਚੰਗਾ ਰਿਜ਼ਲਟ ਦਿੰਦਾ ਹੈ, ਚੰਗੀ ਸੋਚ ਬਣਾਉਂਦਾ ਹੈ। ਮੂਲ ਮੰਤਰ ਦਾ ਸਿਮਰਨ ਵੀ ਵਿੱਚ-ਵਿੱਚ ਕਰਦੇ ਰਹਿਣਾ ਚਾਹੀਦਾ ਹੈ। ਮੂਲ ਮੰਤਰ ਪ੍ਰਭੂ ਦਾ ਮੂਲ ਗਿਆਨ ਹੈ ਅਤੇ ਪ੍ਰਭੂ ਦੀ ਉਸਤਤ ਵੀ ਹੈ।
ਹਰ ਜਗਿਆਸੂ ਨੂੰ ਮੂਲ ਮੰਤਰ ਦੇ ਅਰਥ ਜ਼ਰੂਰ ਸਮਝਣੇ ਚਾਹੀਦੇ ਹਨ। ਹਰ ਸਿੱਖ ਨੂੰ ਇਹ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ ਕਿ ਨਿਤਨੇਮ ਦੀਆਂ ਬਾਣੀਆਂ ਅਤੇ ਸੁਖਮਨੀ ਸਾਹਿਬ ਦੀ ਬਾਣੀ ਨੂੰ ਨਿਤਨੇਮ ਬਣਾ ਕੇ ਅਰਥ ਸਮਝਣੇ ਚਾਹੀਦੇ ਹਨ। ਗੁਰਬਾਣੀ ਸੱਚਾ ਗਿਆਨ ਹੈ। ਜੇਕਰ ਅਸੀਂ ਗੁਰਬਾਣੀ ਦੇ ਅਰਥ ਨਾ ਸਮਝੇ ਤਾਂ ਤੁਹਾਨੂੰ ਗੁਰਬਾਣੀ ਪੜ੍ਹਨ ਦਾ ਫਿਰ ਬਹੁਤਾ ਲਾਭ ਨਹੀਂ ਹੈ। ਜੇ ਅਰਥ ਨਾ ਸਮਝੇ ਤਾਂ ਇਹ ਬਾਣੀਆਂ ਟੈਕਸਟ ਬੁੱਕ ਬਣ ਕੇ ਰਹਿ ਜਾਣਗੀਆਂ। ਅਰਥ ਸਮਝਣ ਵਾਸਤੇ ਸਾਡੇ ਕੋਲ ਸ਼੍ਰੋਮਣੀ ਕਮੇਟੀ ਦੇ ਅਰਥਾਂ ਵਾਲੇ ਗੁਟਕੇ, ਸਿੱਖ ਮਿਸ਼ਨਰੀ ਦੇ ਤੇ ਪ੍ਰੋਫੈਸਰ ਸਾਹਿਬ ਸਿੰਘ ਦੇ ਅਰਥਾਂ ਵਾਲਾ ਗੁਟਕਾ ਬਾਜ਼ਾਰ ਵਿੱਚੋਂ ਮਿਲਦਾ ਹੈ। ਅਸੀਂ ਇਹਨਾਂ ਤੋਂ ਸੱਚ ਦਾ ਗਿਆਨ ਲੈ ਸਕਦੇ ਹਾਂ। ਸਾਡੇ ਅਮਲ ਵਿੱਚ ਆ ਜਾਵੇਗਾ ਤਾਂ ਸਾਡੇ ਚਿਹਰਿਆਂ 'ਤੇ ਰੌਣਕ ਆ ਜਾਵੇਗੀ। ਅਸੀਂ ਆਪਣੇ ਆਪ ਨੂੰ ਗਿਆਨੀ ਵੀ ਸਮਝਣ ਲੱਗ ਜਾਵਾਂਗੇ। ਉਦਾਹਰਣ ਦੇ ਤੌਰ 'ਤੇ ਮੈਂ ਲਿਖ ਰਿਹਾ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਜਪੁਜੀ ਸਾਹਿਬ ਦੇ ਸ਼ੁਰੂ ਵਿੱਚ ਕਹਿੰਦੇ ਹਨ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੇ ਇਸ ਨੂੰ ਅਸੀਂ ਸਮਝ ਲਿਆ, ਵਿਚਾਰ ਲਿਆ, ਪੜ੍ਹ ਲਿਆ ਤਾਂ ਸਾਨੂੰ ਸਮਝ ਆ ਜਾਵੇਗੀ। ਇਹ ਈਸ਼ਵਰ ਦੀ, ਵਾਹਿਗੁਰੂ ਦੀ ਗੱਲ ਹੋ ਰਹੀ ਹੈ। ਪਰਮਾਤਮਾ ਸੱਚ ਹੈ, ਵਾਹਿਗੁਰੂ ਸੱਚ ਹੈ। ਸ਼ੁਰੂ ਤੋਂ ਹੀ ਸੱਚ ਦੀ ਗੱਲ ਹੋ ਰਹੀ ਹੈ, ਆਦਿ ਦੀ। ਹੁਣ ਤੱਕ ਉਹ ਸੱਚ ਈਸ਼ਵਰ ਚੱਲਿਆ ਆ ਰਿਹਾ ਹੈ, ਜਿਸ ਦਾ ਪਤਾ ਨਹੀਂ ਕਿਤਨੇ ਯੁੱਗ ਹੋ ਗਏ। ਸੰਸਾਰ ਦੀ ਕੀਤੀ ਸਾਰੀ ਰਚਨਾ ਉਸ ਦੀ ਹੀ ਹੈ। ਉਸ ਨੂੰ ਉਹ ਚਲਾ ਰਿਹਾ ਹੈ ਆਪਣੇ ਬਣਾਏ ਕਾਨੂੰਨਾਂ ਨਾਲ। ਅੱਜ ਵੀ ਇਹ ਸੱਚ ਚੱਲ ਰਿਹਾ ਹੈ ਤੇ ਅੱਗੋਂ ਵੀ ਚੱਲਦਾ ਰਹਿਣਾ ਹੈ। ਇਹ ਛੋਟਾ ਜਿਹਾ ਸੱਚ ਸ਼ਬਦ, ਇਸ ਬਾਰੇ ਸਮਝਣ ਦੀ ਲੋੜ ਹੈ। ਦਿਮਾਗ ਦੇ ਕਪਾਟ ਸਾਡੇ ਖੁੱਲ੍ਹ ਜਾਣਗੇ। ਸਾਡੀ ਸੋਚ ਵੀ ਸੱਚੀ ਹੋ ਜਾਵੇਗੀ, ਆਨੰਦਮਈ ਹੋ ਜਾਵੇਗੀ। ਈਸ਼ਵਰ ਭਗਤੀ ਵਿੱਚ ਸੁੱਖ ਹੀ ਸੁੱਖ ਹਨ। ਸਾਨੂੰ ਭਗਤੀ ਕਰਨੀ ਚਾਹੀਦੀ ਹੈ ਤੇ ਆਪਣੀਆਂ ਔਲਾਦਾਂ ਨੂੰ ਵੀ ਭਗਤੀ ਦੀ ਪ੍ਰੇਰਨਾ ਦੇਣੀ ਚਾਹੀਦੀ ਹੈ। ਸਾਰੀ ਮਨੁੱਖਤਾ ਇਸ ਤਰ੍ਹਾਂ ਕਰਨ ਲੱਗ ਜਾਵੇ ਤਾਂ ਸੰਸਾਰ ਵਿੱਚ ਦੁੱਖ ਰਹਿਣਗੇ ਹੀ ਨਹੀਂ। ਸਾਰੀ ਸ੍ਰਿਸ਼ਟੀ ਮੁਸਕਰਾਉਂਦੀ ਹੋਈ ਨਜ਼ਰ ਆ ਜਾਵੇਗੀ।
ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।